ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਮੇਰੀ ਜਾਤ ਕਉ ਸਭ ਕੋ ਹਸਨੇ ਹਾਰ, ਬਲਹਾਰੀ ਇਸ ਜਾਤ ਕਉ ਜਹ ਜਪਿਓ ਸਿਰਜਨਹਾਰ। ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਅੰਦਰ ਦੂਸਰੇ ਸ਼ਲੋਕ ਦੇ ਵਿੱਚ ਕਿਰਪਾ ਕਰਦੇ ਨੇ। ਕਬੀਰ ਸਾਹਿਬ ਕਹਿੰਦੇ, ਜਿਹੜੀ ਮੇਰੀ ਜਾਤ, ਭਾਵ ਲੋਕ ਜਿਹਨੂੰ ਮੰਨਦੇ ਨੇ ਕਿ ਇਹ ਜੁਲਾਹਾ ਹੈ, ਇਸ ਜੁਲਾਹਿਆਂ ਦੀ ਜਿਹੜੀ ਜਾਤ ਹੈ, ਇਹਦੇ ਤੇ ਹਰ ਕੋਈ ਮਖੌਲ ਕਰਦਾ ਹੈ, ਹਰ ਕੋਈ ਇਹਦੇ ਤੇ ਹੱਸਦਾ ਹੈ, ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਇਹ ਨੀਵਾਂ ਹੈ। ਕਿਉਂ? ਕਿਉਂਕਿ ਚਾਰ ਹਿੱਸਿਆਂ ਦੇ ਵਿੱਚ ਮਨੁੱਖ ਨੂੰ ਵੰਡ ਦਿੱਤਾ ਗਿਆ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਪਰ ਗੁਰਬਾਣੀ ਸਾਨੂੰ ਗਿਆਨ ਦਿੰਦੀ ਹੈ। ਗੁਰਬਾਣੀ ਸਾਨੂੰ ਇੱਕ ਨਾਲ ਜੋੜ ਕੇ ਸਾਨੂੰ ਮਨੁੱਖਾ ਜਾਤੀ ਜਿਹੜੀ ਸਾਨੂੰ ਪ੍ਰਾਪਤ ਹੋਈ, ਕਿਉਂਕਿ ਜਾਤੀਆਂ ਬਹੁਤ ਨੇ, ਪਸ਼ੂ ਜਾਤੀ ਹੈ, ਪੰਛੀ ਜਾਤੀ ਹੈ, ਜਾਨਵਰ ਜਾਤੀ ਹੈ, ਇਸੇ ਤਰ੍ਹਾਂ ਮਨੁੱਖ ਜਾਤੀ ਹੈ। ਅਸੀਂ ਆਪਣੀ ਮਨੁੱਖ ਜਾਤੀ ਨੂੰ ਵਿਸਾਰ ਕੇ ਬਾਹਰ ਜਿਹੜੀਆਂ ਜਾਤਾਂ ਸਾਨੂੰ ਦਿੱਤੀਆਂ, ਅਸੀਂ ਉਹਨਾਂ ਦੇ ਭਰਮ ਵਿੱਚ ਫਸ ਗਏ, ਕਿਸੇ ਨੂੰ ਉੱਚਾ ਕਹਿ ਦਿੱਤਾ, ਕਿਸੇ ਨੂੰ ਨੀਵਾਂ। ਇਹਦੇ ਨਾਲ ਹੋਇਆ ਕਿ ਨਫ਼ਰਤ ਪੈਦਾ ਹੋ ਗਈ। ਨੀਵੀਂ ਜਾਤ ਦਾ ਕਹਿ ਕੇ ਉਹਨਾਂ ਨੂੰ ਠੋਕਰਾਂ ਮਾਰੀਆਂ ਗਈਆਂ, ਠੁਕਰਾਇਆ ਗਿਆ ਔਰ ਆਖਿਆ ਤੁਸੀਂ ਨੀਵੀਂ ਜਾਤ ਦੇ ਹੋ, ਤੁਹਾਨੂੰ ਬੰਦਗੀ ਕਰਨ ਦਾ, ਪਰਮੇਸ਼ਵਰ ਦੇ ਨਾਮ ਨਾਲ ਜੁੜਨ ਦਾ ਕੋਈ ਹੱਕ ਨਹੀਂ। ਕਬੀਰ ਜੀ ਕਹਿੰਦੇ ਜਿਹੜੀ ਮੇਰੀ ਜਾਤ ਸੀ ਉਹ ਜੁਲਾਹਾ, ਕਿਉਂਕਿ ਜੁਲਾਹਿਆਂ ਦੇ ਘਰ ਦੇ ਵਿੱਚ ਪਰਵਰਿਸ਼ ਹੋਣੀ, ਇਸ ਲਈ ਲੋਕ ਜੁਲਾਹਾ ਕਹਿੰਦੇ ਨੇ। ਖਾਸ ਕਰਕੇ ਉਹ ਪੰਡਤ, ਉਹ ਬ੍ਰਾਹਮਣ ਜਿਹੜੇ ਕਹਿੰਦੇ ਆ ਅਸੀਂ ਉੱਚੀ ਜਾਤ ਵਾਲੇ ਹਾਂ। ਅਕਸਰ ਕਬੀਰ ਜੀ ਦੇ ਉੱਤੇ ਲੋਕ ਹੱਸਦੇ ਨੇ, ਪਰ ਕਬੀਰ ਜੀ ਕਹਿੰਦੇ ਨੇ, ਕਬੀਰ ਮੇਰੀ ਜਾਤ ਕਉ ਸਭ ਕੋ ਹਸਨੇ ਹਾਰ। ਪਰ ਅੱਗੇ ਬੜੇ ਕਮਾਲ ਦੀ ਗੱਲ ਕਹੀ, ਕਹਿੰਦੇ ਬਲਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ। ਕਹਿੰਦੇ ਪਰ ਮੈਂ ਇਸ ਜਾਤ ਤੋਂ ਬਲਹਾਰੇ ਜਾਨਾ ਜਿਸ ਜਾਤ ਵਿੱਚ ਮੈਂ ਉਸ ਸਿਰਜਣਹਾਰ ਨੂੰ ਸਿਮਰਿਆ ਹੈ। ਹੁਣ ਇੱਥੇ ਧਿਆਨ ਰੱਖਣਾ ਕਿਹੜੀ ਜਾਤ ਦੀ ਗੱਲ ਕਰਦੇ। ਕਹਿੰਦੇ ਜਿਹਦੇ ਵਿੱਚ ਮੈਂ ਆਪਣਾ ਆਪਾ ਨਿਰੰਕਾਰ ਪਰਮੇਸ਼ਵਰ ਨੂੰ ਸਮਰਪਣ ਕਰ ਦਿੱਤਾ ਹੈ। ਕਬੀਰ ਜੀ ਦੇ ਬਚਨਾਂ ਨੂੰ ਸਮਝਣ ਦੇ ਲਈ ਇੱਕ ਬਚਨ ਗੁਰਬਾਣੀ ਵਿੱਚੋਂ ਆਪਾਂ ਲਈਏ, ਭੈਰੋ ਰਾਗ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਆਉਂਦਾ ਹੈ। ਸਾਹਿਬ ਜੀ ਕਹਿੰਦੇ ਆ, ਉੱਚੀ ਜਾਤ ਦਾ ਮਾਣ ਕਰਨ ਵਾਲਿਆ, ਤੂੰ ਆਪਣੀ ਜਾਤ ਦਾ ਮਾਣ ਨਾ ਕਰ, ਕਿਉਂਕਿ ਇਹ ਤੂੰ ਤਨ ਕਰਕੇ ਜੁੜਿਆ ਹੋਇਆ ਹੈ ਤੇ ਜਿੱਥੇ ਤੇਰੀ ਜ਼ਿੰਦਗੀ ਦਾ ਲੇਖਾ ਹੋਣਾ, ਉੱਥੇ ਬਾਹਰ ਦੀ ਜਾਤ ਤੇਰੀ ਨਹੀਂ ਪੁੱਛੀ ਜਾਣੀ। ਇਸ ਲਈ ਇਹਦਾ ਹੰਕਾਰ ਨਾ ਕਰ। ਗੁਰੂ ਅਮਰਦਾਸ ਜੀ ਕਹਿੰਦੇ, ਜਾਤ ਕਾ ਗਰਬ ਨਾ ਕਰੀਅਹੁ ਕੋਈ। ਕੋਈ ਵੀ ਭੁੱਲ ਕੇ ਆਪਣੀ ਬਾਹਰ ਦੀ ਜਾਤ ਦਾ ਹੰਕਾਰ ਜਿਹੜਾ ਉਹ ਨਾ ਕਰੇ। ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਹੁਣ ਬ੍ਰਾਹਮਣ ਕਹਿੰਦਾ ਮੈਂ ਉੱਚੀ ਜਾਤ ਦਾ, ਪਰ ਗੁਰੂ ਸਾਹਿਬ ਕਹਿੰਦੇ ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਪਹਿਲਾਂ ਤਾਂ ਇਹ ਸਮਝਣਾ ਪੈਣਾ ਵੀ ਬ੍ਰਾਹਮਣ ਹੈ ਕੌਣ, ਪੰਡਤ ਕੌਣ, ਗਿਆਨੀ ਕੌਣ, ਜੋਗੀ ਕੌਣ। ਹਰ ਇੱਕ ਦੀ ਡੈਫੀਨੇਸ਼ਨ, ਪਰਿਭਾਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਿੱਤੀ ਗਈ ਤਾਂ ਕਿ ਸਾਡੇ ਮਨਾਂ ਦੇ ਭਰਮ, ਸਾਡੇ ਮਨਾਂ ਦੇ ਭੁਲੇਖੇ ਨਿਕਲ ਜਾਣ। ਸਾਹਿਬ ਜੀ ਕਹਿੰਦੇ, ਸੋ ਪੰਡਤ ਜੋ ਮਨ ਪਰਬੁੱਧ ਹੈ, RAM ਨਾਮ ਆਤਮ ਮੈਂ ਸੁੱਧ ਹੈ। ਸਾਹਿਬ ਜੀ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਹਰ ਇੱਕ ਪਰਿਭਾਸ਼ਾ ਬਾਣੀ ਵਿੱਚ ਦਿੱਤੀ ਗਈ ਹੈ। ਜੋਗੀ ਦਾ ਮਤਲਬ ਹੈ ਜਿਹਦਾ ਮਨ ਕਰਕੇ ਜੁੜ ਜਾਣਾ, ਇਕੱਲੇ ਤਨ ਕਰਕੇ ਕੋਈ ਉੱਚੀ ਜਾਤ ਤੇ ਉੱਚੀ ਜਿਹੜੀ ਹੈ ਉਹ ਜੋਗੀ ਦੀ ਅਵਸਥਾ ਵਾਲਾ ਨਹੀਂ ਹੁੰਦਾ। ਜੇ ਗੱਲ ਉੱਚੀ ਨੀਵੀਂ ਦੀ ਕਰੀਏ ਤਾਂ ਫਿਰ ਬਾਣੀ ਵਿੱਚ ਸਮਝਾਇਆ, ਕਹਿਣ ਲੱਗੇ ਨੀਚ ਜਾਤ ਹਰ ਜਪਤਿਆਂ ਉਤਮ ਪਦਵੀ ਪਾਏ। ਪਰ ਜੇ ਦੇਖਿਆ ਜਾਏ ਤੇ ਆਤਮਿਕ ਅਵਸਥਾ ਕਿਹਦੀ ਉੱਚੀ ਹੋਈ? ਜਿਨ੍ਹਾਂ ਨੂੰ ਲੋਕ ਨੀਵੀਂ ਜਾਤ ਦਾ ਕਹਿੰਦੇ ਨੇ। ਇਸ ਲਈ ਗੁਰੂ ਅਮਰਦਾਸ ਜੀ ਕਹਿੰਦੇ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਹੇ ਮੂਰਖ, ਤੂੰ ਗਵਾਰ ਹੈ ਜੋ ਆਪਣੀ ਜਾਤ ਦਾ ਉੱਚਾ ਮਾਣ ਕਰਕੇ ਤੂੰ ਹੰਕਾਰ ਕਰਕੇ ਬੈਠਾ ਹੈ। ਇਸ ਗਰਬ ਤੇ ਚਲਹਿ ਬਹੁਤ ਵਿਕਾਰਾ। ਜਿਹੜੀ ਜਾਤ ਤੂੰ ਬਾਹਰੋਂ ਉੱਚੀ ਰੱਖ ਕੇ ਤੇ ਇਹਦਾ ਗਰਬ ਹੰਕਾਰ ਕਰਕੇ ਬੈਠਾ ਹੈ, ਇਹਦੇ ਨਾਲ ਤੇਰੇ ਅੰਦਰ ਕਈ ਪ੍ਰਕਾਰ ਦੇ ਜਿਹੜੇ ਨੇ ਉਹ ਵਿਕਾਰ ਪੈਦਾ ਹੋ ਜਾਣਗੇ। ਚਾਰੇ ਵਰਨ ਆਖੈ ਸਭ ਕੋਈ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਸਾਰੇ ਆਖਦੇ ਨੇ, ਪਰ ਸਾਹਿਬ ਜੀ ਕਹਿੰਦੇ ਬ੍ਰਹਮ ਬਿੰਦ ਤੇ ਸਭ ਓਪਤ ਹੋਈ। ਧਿਆਨ ਰੱਖਿਓ, ਬ੍ਰਹਮ ਪਰਮੇਸ਼ਵਰ, ਉਹਦੇ ਤੋਂ ਸਾਰਿਆਂ ਦੀ ਉਤਪਤੀ ਹੋਈ। ਜਿਵੇਂ ਕਬੀਰ ਜੀ ਨੇ ਵੀ ਆਖਿਆ, ਕਹਿਣ ਲੱਗੇ ਜਾਉ ਤਉ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ।
ਇਸ ਲਈ ਤੂੰ ਆਪਣੇ ਇਸ ਉੱਚ ਜਾਤ ਦਾ ਹੰਕਾਰ ਨਾ ਕਰ। ਗੁਰੂ ਅਮਰਦਾਸ ਮਹਾਰਾਜ ਜੀ ਕਹਿ ਰਹੇ ਨੇ, ਬ੍ਰਹਮ ਬਿੰਦ ਤੇ ਸਭ ਓਪਤ ਹੋਈ, ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਘੁਮਿਆਰਾ। ਕਹਿੰਦੇ ਘੁਮਿਆਰ ਨੇ ਇੱਕੋ ਮਿੱਟੀ ਤੋਂ ਬਹੁਤ ਤਰੀਕਿਆਂ ਦੇ, ਕਿਸਮਾਂ ਦੇ, ਆਕਾਰ ਦੇ, ਸ਼ਕਲਾਂ ਦੇ ਭਾਂਡੇ ਬਣਾ ਦਿੱਤੇ, ਪਰ ਸ਼ਕਲਾਂ ਵੱਖਰੀਆਂ, ਸੂਰਤਾਂ ਵੱਖਰੀਆਂ, ਆਕਾਰ ਵੱਖਰੇ। ਇਹਦਾ ਮਤਲਬ ਇਹ ਨਹੀਂ ਕਿ ਭਾਂਡੇ ਵੱਖਰੇ ਨੇ, ਬਣੇ ਹੋਏ ਇੱਕੋ ਹੀ ਮਿੱਟੀ ਤੋਂ ਨੇ। ਜਿਵੇਂ ਅੰਮ੍ਰਿਤ ਬਾਣੀ 'ਚ ਅਸੀਂ ਬਚਨ ਪੜ੍ਹਦੇ ਹਾਂ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਕਹਿੰਦੇ ਉਸ ਸਾਜਣਹਾਰ ਨੇ ਇੱਕੋ ਹੀ ਮਿੱਟੀ ਤੋਂ ਸਾਜਿਆ, ਫਿਰ ਕਿਸੇ ਦੀ ਜਾਤ ਉੱਚੀ ਤੇ ਕਿਸੇ ਦੀ ਨੀਵੀਂ ਕਿਉਂ? ਫਿਰ ਇਹ ਨਫ਼ਰਤ ਕਿਉਂ ਸੰਸਾਰ ਵਿੱਚ ਮਨੁੱਖਾ ਜਾਤ ਅੰਦਰ ਪਾ ਦਿੱਤੀ ਗਈ? ਅਸਲ ਜਾਤੀ ਸਾਡੀ ਮਨੁੱਖਾ ਸੀ, ਪਰ ਸਾਨੂੰ ਇਹਨਾਂ ਜਾਤੀਆਂ ਵਿੱਚ ਉਲਝਾ ਕੇ ਰੱਖ ਦਿੱਤਾ। ਗੁਰੂ ਅਮਰਦਾਸ ਜੀ ਕਹਿੰਦੇ ਨੇ, ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਘੁਮਿਆਰਾ, ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵੱਧ ਕੋ ਕਰੈ ਵਿਚਾਰਾ। ਕਹਿੰਦੇ ਕੋਈ ਵਿਚਾਰ ਕਰਕੇ ਵੇਖੇ, ਸਾਰੇ ਇੱਕੋ ਮਿੱਟੀ ਤੋਂ ਉਸ ਅਕਾਲ ਪੁਰਖ ਪਰਮੇਸ਼ਵਰ ਨੇ ਭਾਂਡੇ ਸਾਜੇ ਨੇ, ਫਿਰ ਇਸ ਨਫ਼ਰਤ ਨੂੰ ਕਿਉਂ ਅੰਦਰ ਅਸੀਂ ਪਾਲ ਕੇ ਬੈਠੇ ਹੋਏ ਹਾਂ? ਹੋਰ ਬਚਨ ਗੁਰਬਾਣੀ ਦੇ ਅੰਦਰ ਪੜ੍ਹੋ ਤਾਂ ਕਹਿੰਦੇ ਨੇ, ਦੇਹੀ ਜਾਤ ਨਾ ਆਗੈ ਜਾਏ। ਆ ਜਿਹੜੀ ਦੇਹ ਦੀ ਜਾਤ ਲੈ ਕੇ ਮਾਣ ਕਰੀ ਬੈਠੇ ਆ, ਇਹ ਅੱਗੇ ਨਹੀਂ ਜਾਣੀ। ਕਹਿੰਦੇ ਦੇਹੀ ਜਾਤ ਨਾ ਆਗੈ ਜਾਏ, ਜਿੱਥੈ ਲੇਖਾ ਮੰਗੀਐ ਤਿੱਥੈ ਛੂਟੈ ਸੱਚ ਕਮਾਏ। ਗੱਲ ਤਾਂ ਸੱਚ ਨੂੰ ਕਮਾਉਣ ਵਾਲੀ ਦੀ ਹੋ ਰਹੀ ਹੈ। ਇਸ ਲਈ ਕਹਿ ਰਹੇ ਨੇ ਕਿ ਮੈਂ ਉਸ ਜਾਤ ਤੋਂ ਬਲਿਹਾਰੇ ਜਾਵਾਂ ਜਿਸ ਜਿਹੜੀ ਮਨੁੱਖਾ ਜਾਤੀ ਮੈਨੂੰ ਮਾਲਕ ਨੇ ਦਿੱਤੀ ਹੈ। ਮੈਂ ਬਾਹਰ ਦੀਆਂ ਜਾਤਾਂ ਲੈ ਕੇ ਨਹੀਂ ਕਿ ਲੋਕ ਮੈਨੂੰ ਜਲਾਹਾ ਕਹਿੰਦੇ ਤੇ ਮੇਰੇ ਤੇ ਹੱਸਦੇ ਨੇ, ਨਹੀਂ, ਮੈਨੂੰ ਮਨੁੱਖਾ ਜਾਤੀ ਦੀ ਸਮਝ ਆ ਗਈ। ਮੈਂ ਇਸ ਮਨੁੱਖ ਜਾਤੀ ਵਿੱਚ ਜਿਹੜੇ ਗੱਲ ਸਮਝਣੀ, ਜਿਵੇਂ ਆਪਾਂ ਰੋਜ਼ ਪੜ੍ਹਦੇ ਹਾਂ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆ ਮਨੁੱਖਾ ਜਾਤੀ ਵਿੱਚ ਆਹ ਕਰਮ ਕਰਨਾ ਸੀ। ਤੇ ਕਬੀਰ ਜੀ ਕਹਿੰਦੇ ਨੇ, ਮੈਂ ਤਾਂ ਇਸ ਜਾਤੀ ਤੋਂ, ਜਾਤ ਤੋਂ ਬਲਿਹਾਰੇ ਜਾਣਾ ਜਿਹਦੇ ਵਿੱਚ ਮੈਂ ਮਨੁੱਖ ਜਿਹੜੀ ਹੈ ਮਨੁੱਖਤਾ ਨੂੰ ਸਮਝ ਕੇ ਤੇ ਉਸ ਪਰਮੇਸ਼ਵਰ ਨੂੰ ਸਿਮਰਿਆ ਹੈ ਜਿਹਨੇ ਮੈਨੂੰ ਸਿਰਜਿਆ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਤੂੰ ਇਹਨੂੰ ਸਮਝ ਕੇ ਚੱਲੇਗਾ ਤਾਂ ਫਿਰ ਤੂੰ ਵੀ ਆਪਣੇ ਤੇ ਮਾਣ ਕਰੇਗਾ ਕਿ ਮੈਨੂੰ ਉਸ ਮਾਲਕ ਨੇ ਮਨੁੱਖਾ ਜਾਤੀ ਵਿੱਚ ਜਨਮ ਦਿੱਤਾ, ਜਿਹਦੇ ਵਿੱਚ ਮੈਂ ਸੰਗਤ ਕਰਕੇ ਪਰਮੇਸ਼ਵਰ ਦੇ ਨਾਮ ਦੀ ਭਗਤੀ ਕਰ ਸਕਦਾ ਹਾਂ। ਬਲਿਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ। ਅਸੀਂ ਵੀ ਬਾਹਰ ਦੀਆਂ ਇਹ ਜਾਤਾਂ ਪਾਤਾਂ ਦੇ ਭਰਮ ਵਿੱਚੋਂ ਨਿਕਲੀਏ। ਅਸੀਂ ਤੇ ਧਰਮ ਦੇ ਨਾਂ ਦੇ ਉੱਤੇ ਵੀ ਵੰਡੀਆਂ ਪਾ ਕੇ ਬੈਠੇ ਹਾਂ, ਆਪਣੀ ਆਪਣੀ ਬਰਾਦਰੀ, ਆਪਣੀ ਆਪਣੀ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਬੈਠੇ ਹਾਂ, ਪਰ ਗੁਰਬਾਣੀ ਸਾਨੂੰ ਇੱਕ ਕਰਦੀ ਹੈ, ਇੱਕ ਨਾਲ ਜੋੜਦੀ ਹੈ। ਅਸੀਂ ਆਪਣੀ ਮਨੁੱਖਾ ਜਾਤ ਨੂੰ ਸਮਝ ਕੇ ਉਸ ਪਰਮੇਸ਼ਵਰ ਸਿਰਜਣਹਾਰ ਦੀ ਬੰਦਗੀ ਕਰੀਏ ਤਾਂ ਕਿ ਸਾਡਾ ਜੀਵਨ ਜਿਹੜਾ ਹੈ ਉਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀਵਨ ਬਣ ਸਕੇ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।